ਭਾਰਤੀ ਸਿਨੇਮੇ ਦੇ ਵਿੱਚ ਅਜਿਹੇ ਦਿੱਗਜ ਫਿਲਮ ਮੇਕਰ ਜਿਨ੍ਹਾਂ ਨੇ ਨਾ ਸਿਰਫ ਐਂਟਰਟੇਨਮੈਂਟ ਫਿਲਮਾਂ ਬਣਾਈਆਂ ਬਲਕਿ ਸਮਾਜਿਕ ਸੁਨੇਹਾ ਵੀ ਦਿੱਤਾ। ਅਜਿਹੇ ਫਿਲਮ ਮੇਕਰ ਜਿਨ੍ਹਾਂ ਨੇ ਹਰ ਦੌਰ ਦਾ ਬਦਲਦਾ ਸਿਨੇਮਾ ਦੇਖਿਆ ਹੈ। ਟੀਵੀ ਤੇ ਮਹਾਭਾਰਤ ਵਰਗਾ ਸੁਪਰਹਿੱਟ ਸ਼ੋਅ ਲੈ ਕੇ ਆਏ ਜਿਨ੍ਹਾਂ ਨੇ ਇਤਿਹਾਸ ਰਚਿਆ ਹੈ। ਇਸ ਤੋਂ ਬਾਅਦ ਹਿੰਦੀ ਫਿਲਮਾਂ ਕੀਤੀਆਂ ਜਿਨ੍ਹਾਂ ਨੂੰ ਕਾਫੀ ਪਸੰਦ ਕੀਤਾ ਗਿਆ। ਇਸ ਮਹਾਨ ਫਿਲਮ ਮੇਕਰ ਦਾ ਨਾਂ ਹੈ ਬਲਦੇਵ ਰਾਜ ਚੋਪੜਾ, ਜਿਨ੍ਹਾਂ ਨੂੰ ਆਮ ਤੌਰ ਤੇ ਪਿਆਰ ਨਾਲ ਲੋਕ ਬੀ ਆਰ ਚੋਪੜਾ ਦੇ ਨਾਮ ਨਾਲ ਜਾਣਦੇ ਹਨ। ਬਾਈ ਅਪ੍ਰੈਲ ਉੱਨੀ ਸੌ ਚੌਦਾਂ ਨੂੰ ਬੀ ਆਰ ਚੋਪੜਾ ਦਾ ਜਨਮ ਪੰਜਾਬ ਵਿੱਚ ਹੋਇਆ। ਉਹਨਾਂ ਦੇ ਪਿਤਾ ਵਿਲਾਇਤੀ ਰਾਜ ਚੋਪੜਾ ਪੀ ਡਬਲਿਊ ਡੀ ਦੇ ਕਰਮਚਾਰੀ ਸਨ ਅਤੇ ਬ੍ਰਿਟਿਸ਼ ਇੰਡੀਆ ਦੇ ਸ਼ਾਸਨ ਦੌਰਾਨ ਲਾਹੌਰ, ਪੰਜਾਬ ਵਿੱਚ ਨਿਯੁਕਤ ਸਨ। ਉਹਨਾਂ ਦੇ ਛੋਟੇ ਭਰਾ ਯਸ਼ ਰਾਜ ਚੋਪੜਾ ਵੀ ਹਿੰਦੀ ਸਿਨੇਮਾ ਦੇ ਦਿੱਗਜ ਫਿਲਮ ਮੇਕਰ। ਯਸ਼ ਰਾਜ ਦੇ ਵੱਡੇ ਬੇਟੇ ਅਦਿੱਤਿਆ ਚੋਪੜਾ ਉਹਨਾਂ ਦੀ ਕੰਪਨੀ why R F ਚਲਾ ਰਹੇ ਹਨ। ਇਹਨਾਂ ਨੇ ਦੂਜੀ company Y R F Spy Universe ਸ਼ੁਰੂ ਕੀਤੀ ਹੈ, ਜਿੱਥੇ ਇਹਨਾਂ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਬੀ ਆਰ ਚੋਪੜਾ ਨੇ ਆਪਣੇ ਛੋਟੇ ਭਰਾ ਨੂੰ ਫਿਲਮਾਂ ਬਣਾਉਣ ਦੇ ਵਿੱਚ ਕਾਫੀ ਮਦਦ ਕੀਤੀ। ਬਾਅਦ ਵਿੱਚ ਯਸ਼ ਰਾਜ ਨੇ ਆਪਣੀ ਕੰਪਨੀ ਬਣਾ ਲਈ। ਬੀ ਆਰ ਚੋਪੜਾ ਤੇ ਪ੍ਰਕਾਸ਼ ਚੋਪੜਾ ਦਾ ਇੱਕ ਬੇਟਾ ਰਵੀ ਚੋਪੜਾ ਹੈ, ਜੋ ਕਿ ਫਿਲਮ ਡਾਇਰੈਕਟਰ ਹਨ। ਉਹਨਾਂ ਦੀਆਂ ਦੋ ਬੇਟੀਆਂ ਸ਼ਸ਼ੀ ਅਤੇ ਬੀਨਾ ਹਨ।
ਕਰਨ ਜੌਹਰ ਦੀ ਮਾਂ ਹੀਰੂ ਜੌਹਰ ਵੀ ਬੀ ਆਰ ਚੋਪੜਾ ਅਤੇ ਯਸ਼ ਚੋਪੜਾ ਦੀ ਕਜ਼ਨ ਸਿਸਟਰ ਹੈ। ਬੀ ਆਰ ਚੋਪੜਾ ਨੇ ਲਾਹੌਰ ਦੀ ਯੂਨੀਵਰਸਿਟੀ ਆਫ ਪੰਜਾਬ ਵਿੱਚ ਇੰਗਲਿਸ਼ ਲਿਟਰੇਚਰ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਕੀਤਾ। ਉੱਨੀ ਸੌ ਚੁਤਾਲੀ ਵਿੱਚ ਬਤੌਰ film journalist B R Chopra industry ਵਿੱਚ ਆਏ ਅਤੇ ਨੌਕਰੀ ਸ਼ੁਰੂ ਕਰ ਦਿੱਤੀ। ਉੱਨੀ ਸੌ ਸੰਤਾਲੀ ਦੇ ਵਿੱਚ ਉਹਨਾਂ ਨੇ ਆਪਣਾ ਫਿਲਮੀ ਮੈਗਜ਼ੀਨ ਚਲਾਇਆ। ਸਾਲ ਉੱਨੀ ਸੌ ਛਿਆਲੀ ਵਿੱਚ I S ਜੌਹਰ ਦੀ ਕਹਾਣੀ ਤੇ ਬੀ ਆਰ ਚੋਪੜਾ ਨੇ ਚਾਂਦਨੀ ਚੌਕ ਫਿਲਮ ਬਣਾਉਣੀ ਸ਼ੁਰੂ ਕੀਤੀ, ਲੇਕਿਨ ਜਦੋਂ ਸ਼ੂਟਿੰਗ ਹੋਈ ਤਾਂ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਦੰਗੇ ਭੜਕ ਗਏ, ਫਿਰ ਇਹਨਾਂ ਨੂੰ ਫਿਲਮ ਬੰਦ ਕਰਨੀ ਪਈ। ਉਸ ਤੋਂ ਬਾਅਦ ਉਹ ਦਿੱਲੀ ਆ ਗਏ। ਦਿੱਲੀ ਰਹਿਣ ਤੋਂ ਕੁਝ ਸਮਾਂ ਬਾਅਦ ਉਹ ਮੁੰਬਈ ਪਹੁੰਚ ਗਏ। ਉੱਨੀ ਸੌ ਉਣੰਜਾ ਵਿੱਚ ਉਹਨਾਂ ਦੀ ਫਿਲਮ ਕਰਵਟ ਆਈ, ਲੇਕਿਨ ਫਲਾਪ ਹੋ ਗਈ। ਬਤੌਰ ਫਿਲਮ ਨਿਰਦੇਸ਼ਕ ਉਹਨਾਂ ਦੀ ਫਿਲਮ ਅਫਸਾਨਾ ਆਈ, ਜਿਸ ਵਿੱਚ ਅਸ਼ੋਕ ਕੁਮਾਰ ਲੀਡ ਐਕਟਰ ਸਨ ਅਤੇ ਇਹ ਫਿਲਮ ਬਹੁਤ ਹਿੱਟ ਹੋ ਗਈ। ਇਸੇ ਫਿਲਮ ਦੇ ਨਾਲ ਬੀ ਆਰ ਚੋਪੜਾ ਦਾ ਨਾਂ ਹੋ ਗਿਆ। ਇਸ ਮੌਕੇ ਤੇ ਅਸ਼ੋਕ ਕੁਮਾਰ ਸੁਪਰਸਟਾਰ ਸਨ। ਉੱਨੀ ਸੌ ਚੁਰੰਜਾ ਵਿੱਚ ਮੀਨਾ ਕੁਮਾਰੀ ਦੇ ਨਾਲ ਚੋਪੜਾ ਨੇ ਆਪਣੀ ਉੱਨੀ ਸੌ ਛਿਆਲੀ ਵਾਲੀ ਅਧੂਰੀ ਫਿਲਮ ਚਾਂਦਨੀ ਚੌਕ ਨੂੰ ਪੂਰਾ ਕੀਤਾ। ਉੱਨੀ ਸੌ ਪਚਵੰਜਾ ਵਿੱਚ ਉਹਨਾਂ ਨੇ ਆਪਣਾ ਬੈਨਰ ਬੀ ਆਰ ਫਿਲਮਜ਼ ਬਣਾ ਲਿਆ। ਇਸ ਪ੍ਰੋਡਕਸ਼ਨ ਦੀ ਪਹਿਲੀ ਫਿਲਮ ਨਇਆ ਦੌਰ ਸੁਪਰ ਡੁਪਰ ਹਿੱਟ ਹੋਈ। ਇਸ ਵਿੱਚ ਦਲੀਪ ਕੁਮਾਰ ਅਤੇ ਵਜੰਤੀ ਮਾਲਾ ਲੀਡ ਰੋਲ ਵਿੱਚ ਸਨ। ਫਿਰ ਇਹਨਾਂ ਦੀ ਫਿਲਮ ਸਾਧਨਾ ਆਈ, ਜਿਸ ਵਿੱਚ ਸੁਨੀਲ ਦੱਤ ਅਤੇ ਵਜੰਤੀ ਮਾਲਾ ਮੁੱਖ ਰੋਲ ਵਿੱਚ ਸਨ। ਇਹ ਫਿਲਮ ਵੀ ਹਿੱਟ ਰਹੀ। ਉੱਨੀ ਸੌ ਸੱਠ ਵਿੱਚ ਫਿਲਮ ਕਾਨੂੰਨ ਬਣਾਈ, ਜਿਸ ਵਿੱਚ ਰਜਿੰਦਰ ਕੁਮਾਰ, ਅਸ਼ੋਕ ਕੁਮਾਰ, ਨੰਦਾ ਵਰਗੇ ਕਲਾਕਾਰ ਸਨ। ਮਜ਼ੇ ਦੀ ਗੱਲ ਇਹ ਹੈ ਕਿ ਇਸ ਫਿਲਮ ਦੇ ਵਿੱਚ ਇੱਕ ਵੀ ਗੀਤ ਨਹੀਂ ਸੀ, ਫਿਰ ਵੀ ਇਸ ਫਿਲਮ ਨੇ ਬਾਕਸ ਆਫਿਸ ਤੇ ਸਫਲਤਾ ਦੇ ਝੰਡੇ ਗੱਡੇ ਅਤੇ ਸੁਪਰ ਹਿੱਟ ਸਾਬਤ ਹੋਈ। ਬੀ ਆਰ ਚੋਪੜਾ ਹਮੇਸ਼ਾ ਅਲੱਗ ਫਿਲਮਾਂ ਬਣਾਉਂਦੇ ਰਹੇ ਹਨ, ਜਿਸ ਕਰਕੇ ਉਹ ਹਮੇਸ਼ਾ ਚਰਚਾ ਵਿੱਚ ਰਹੇ ਹਨ। ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਬਣਾਈਆਂ ਹਨ, ਸੁਪਰ ਡੁਪਰ ਹਿੱਟ ਰਹੀਆਂ ਹਨ। ਬੀ ਆਰ ਚੋਪੜਾ ਦੇ ਬੈਨਰ ਹੇਠ ਹਮਰਾਜ, ਨਿਕਾਹ, ਇਨਸਾਫ ਕਾ ਤਰਾਜੂ, ਵਕਤ, ਗੁੰਮਰਾਹ, ਧੁੰਦ, ਇਤਫਾਕ, ਪਤੀ ਪਤਨੀ ਔਰ ਵੋ, ਧਰਮਪੁੱਤਰ, ਛੋਟੀ ਸੀ ਬਾਤ, ਮਜ਼ਦੂਰ, ਆਦਮੀ ਔਰ ਇਨਸਾਨ, ਦਹਿਲੀਜ਼ ਵਰਗੀਆਂ ਇੱਕ ਤੋਂ ਇੱਕ ਫਿਲਮਾਂ ਦਿੱਤੀਆਂ ਹਨ। ਉੱਨੀ ਸੌ ਸਤਾਸੀ ਵਿੱਚ ਆਈ ਰਾਮਾਨੰਦ ਸਾਗਰ ਦੀ ਰਮਾਇਣ ਦੇਖੀ ਤੇ ਫਿਰ ਉਹਨਾਂ ਨੇ ਸੋਚਿਆ ਕੋਈ ਧਾਰਮਿਕ ਸੀਰੀਅਲ ਬਣਾਇਆ ਜਾਵੇ। ਫਿਰ ਉਹਨਾਂ ਨੇ ਮਹਾਭਾਰਤ ਬਣਾਉਣ ਬਾਰੇ ਸੋਚਿਆ। ਸਾਲ ਉੱਨੀ ਸੌ ਅਠਾਸੀ ਵਿੱਚ ਰਮਾਇਣ ਦਾ ਪਹਿਲਾ ਐਪੀਸੋਡ ਜਾਰੀ ਕੀਤਾ ਗਿਆ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਸ਼ੋਅ ਦੀ ਕਾਸਟਿੰਗ, ਸਕ੍ਰਿਪਟ, ਤਮਾਮ ਸਾਰੀਆਂ ਚੀਜ਼ਾਂ ਦੀ ਜ਼ਿੰਮੇਵਾਰੀ ਚੋਪੜਾ ਨੇ ਲਈ ਸੀ। ਰਮਾਇਣ ਸੀਰੀਜ਼ ਬੀ ਆਰ ਚੋਪੜਾ ਦੀ ਦੇਖ ਰੇਖ ਹੇਠ ਬਣੀ ਹੈ। ਇਸੇ ਸਮੇਂ ਹੀ ਉਹਨਾਂ ਨੇ ਸੋਚ ਲਿਆ ਸੀ ਕਿ ਉਹ ਕੋਈ ਇਤਿਹਾਸਕ ਸੀਰੀਅਲ ਬਣਾਉਣਗੇ। ਫਿਰ ਅਜਿਹਾ ਹੀ ਹੋਇਆ, ਉਹਨਾਂ ਨੇ ਮਹਾਭਾਰਤ ਲਿਆਂਦੀ। ਜਦੋਂ ਇਹ ਦੂਰਦਰਸ਼ਨ ਤੇ ਆਈ ਤਾਂ ਸੜਕਾਂ ਤੇ ਸਨਾਟਾ ਪਸਰ ਜਾਂਦਾ ਸੀ। ਅੱਜ ਵੀ ਇਸ ਸੀਰੀਅਲ ਦੇ ਸੰਵਾਦ, ਟਾਈਟਲ ਟਰੈਕ ਕਾਫੀ ਹਿੱਟ ਹਨ।
ਪੰਜ ਨਵੰਬਰ ਦੋ ਹਜ਼ਾਰ ਅੱਠ ਨੂੰ ਬੀ ਆਰ ਚੋਪੜਾ ਨੇ ਮੁੰਬਈ ਦੇ ਜੂਹੂ ਵਾਲੇ ਘਰ ਵਿੱਚ ਆਖਰੀ ਸਾਹ ਲਿਆ। ਉਹਨਾਂ ਦੇ ਦੇਹਾਂਤ ਦਾ ਕਾਰਨ ਜ਼ਿਆਦਾ ਉਮਰ ਦੱਸਿਆ ਗਿਆ। ਉਹ ਚੁਰਾਨਵੇਂ ਸਾਲ ਦੇ ਸਨ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਹਰ ਤਰ੍ਹਾਂ ਦਾ ਉਤਰਾਅ ਚੜ੍ਹਾਅ ਦੇਖਿਆ ਹੈ। ਬੀ ਆਰ ਚੋਪੜਾ ਬੇਸ਼ੱਕ ਇਸ ਦੁਨੀਆ ਵਿੱਚ ਨਹੀਂ ਹਨ, ਲੇਕਿਨ ਮਹਾਭਾਰਤ ਦੇ ਲਈ ਉਹਨਾਂ ਦਾ ਨਾਂ ਹਮੇਸ਼ਾ ਜ਼ਿੰਦਾ ਰਹੇਗਾ ਅਤੇ ਉਹਨਾਂ ਦੀਆਂ ਬਣਾਈਆਂ ਸਦਾਬਹਾਰ ਫਿਲਮਾਂ ਅੱਜ ਵੀ ਯਾਦ ਹਨ ਅਤੇ ਰਹਿੰਦੀ ਦੁਨੀਆ ਤੱਕ ਰਹਿਣਗੀਆਂ। ਅੱਜ ਵੀ ਜਦੋਂ ਇਹ ਸੀਰੀਅਲ ਦੂਰਦਰਸ਼ਨ ਤੇ ਆਉਂਦਾ ਹੈ ਤਾਂ ਸੜਕਾਂ ਸੁੰਨੀਆਂ ਹੋ ਜਾਂਦੀਆਂ ਹਨ, ਲੇਕਿਨ ਇਸ ਸੀਰੀਅਲ ਦੇ ਬਾਅਦ ਬੀ ਆਰ ਫਿਲਮਜ਼ ਸੁੰਨਾ ਹੋ ਗਿਆ। ਇਹ ਵੀ ਕਿਹਾ ਗਿਆ ਹੈ ਕਿ ਮਹਾਭਾਰਤ ਤੇ ਜਿੰਨੀਆਂ ਵੀ ਫਿਲਮਾਂ ਜਾਂ ਸੀਰੀਅਲ ਬਣਾਏ ਗਏ ਹਨ, ਉਹਨਾਂ ਨੂੰ ਕੁਝ ਨਾ ਕੁਝ ਅੜਚਨਾਂ ਜ਼ਰੂਰ ਆਈਆਂ ਹਨ। ਇੱਕ ਉਦਾਹਰਨ ਬੀ ਆਰ ਫਿਲਮਜ਼ ਨੂੰ ਵੀ ਮੰਨਿਆ ਜਾਂਦਾ ਹੈ। ਬੀ ਆਰ ਚੋਪੜਾ ਦੀਆਂ ਫਿਲਮਾਂ ਨੇ ਇਤਿਹਾਸ ਰਚਿਆ ਹੈ। ਅੱਜ ਵੀ ਇਹਨਾਂ ਦੀਆਂ ਫਿਲਮਾਂ ਨੂੰ ਯਾਦ ਕੀਤਾ ਜਾਂਦਾ ਹੈ। ਹੁਣ ਪੂਰੇ ਐਂਟਰਟੇਨਮੈਂਟ ਨੂੰ ਉਹਨਾਂ ਦੇ ਬੇਟੇ ਰਵੀ ਚੋਪੜਾ ਸੰਭਾਲ ਰਹੇ ਹਨ। ਰਵੀ ਚੋਪੜਾ ਬਹੁਤ ਵਧੀਆ ਨਿਰਦੇਸ਼ਕ ਹਨ, ਜਿਨ੍ਹਾਂ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਦੇਸ਼ ਦੁਆਬਾ ਟੀ ਵੀ ਦੇ ਬਾਲੀਵੁੱਡ ਬੁਲੇਟਿਨ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਸ਼ਾਹਰੁਖ ਖਾਨ ਅਤੇ ਸਲਮਾਨ ਖਾਨ ਦੀ ਫਿਲਮ ਕਰਨ ਅਰਜਨ ਨੂੰ ਦੁਬਾਰਾ ਰਿਲੀਜ਼ ਕੀਤਾ ਗਿਆ। ਫਿਲਮਕਾਰ ਰਾਕੇਸ਼ ਰੋਸ਼ਨ ਦਾ ਕਹਿਣਾ ਹੈ ਕਿ ਉਹਨਾਂ ਦੀ ਇਹ ਫਿਲਮ ਦੁਬਾਰਾ ਰਿਲੀਜ਼ ਹੋਈ ਹੈ। ਇਹ ਫਿਲਮ ਅੱਜ ਵੀ ਹਿੱਟ ਹੈ। ਇਸ ਫਿਲਮ ਦਾ ਕਿੱਸਾ ਸਾਂਝਾ ਕਰਦੇ ਹੋਏ ਰਾਕੇਸ਼ ਰੋਸ਼ਨ ਦਾ ਕਹਿਣਾ ਹੈ ਕਿ ਨੜਿਨਵੇਂ ਪ੍ਰਤੀਸ਼ਤ ਲੋਕ ਨਹੀਂ ਚਾਹੁੰਦੇ ਸਨ ਕਿ ਫਿਲਮ ਬਣਾਵਾਂ, ਲੇਕਿਨ ਮੈਂ ਆਪਣੇ ਕਨਸੈਪਟ ਤੋਂ ਪਿੱਛੇ ਨਹੀਂ ਹਟਿਆ। ਪਰ ਮੈਨੂੰ ਲੱਗਦਾ ਸੀ ਕਿ ਮਾਂ ਅਤੇ ਬੇਟੇ ਦੇ ਪਿਆਰ ਤੋਂ ਵੱਧ ਕੇ ਕੋਈ ਵੀ ਚੀਜ਼ ਨਹੀਂ ਹੈ। ਇਸ ਫਿਲਮ ਦੇ ਵਿੱਚ ਰਾਖੀ ਦਾ ਬੋਲਿਆ ਡਾਇਲੌਗ ਅੱਜ ਵੀ ਯਾਦ ਹੈ, ਮੇਰੇ ਕਰਨ ਅਰਜੁਨ ਆਏਂਗੇ। ਇਹ ਡਾਇਲੌਗ ਦਰਸ਼ਕਾਂ ਨੂੰ ਅੱਜ ਵੀ ਪਸੰਦ ਹੈ ਕਿ ਇੱਕ ਮਾਂ ਦੇ ਸਾਹਮਣੇ ਉਸ ਦੇ ਦੋਵੇਂ ਬੇਟਿਆਂ ਨੂੰ ਮਾਰ ਦਿੱਤਾ ਜਾਂਦਾ ਹੈ, ਫਿਰ ਵੀ ਭਗਵਾਨ ਦੇ ਸਾਹਮਣੇ ਚਿੱਲਾ ਚਿੱਲਾ ਕੇ ਕਹਿੰਦੀ ਹੈ ਕਿ ਮੇਰੇ ਬੇਟੇ ਆਉਣਗੇ। ਫਿਲਮ ਦੇ ਡਾਇਲੌਗ ਰਾਈਟਰ ਅਨਵਰ ਖਾਨ ਨੇ ਵੀ ਕਿਹਾ ਸੀ ਕਿ ਇਸ ਫਿਲਮ ਦੇ ਕੁਝ ਡਾਇਲੌਗ ਠੀਕ ਨਹੀਂ ਲੱਗ ਰਹੇ, ਲੇਕਿਨ ਬਾਅਦ ਵਿੱਚ ਉਹਨਾਂ ਨੂੰ ਬਦਲਿਆ ਗਿਆ। ਕਰਨ ਅਰਜੁਨ ਇਸ ਫਿਲਮ ਦਾ ਜਦੋਂ ਟਾਈਟਲ ਰੱਖਿਆ ਤਾਂ ਲੇਖਕ ਅਨਵਰ ਖਾਨ ਦਾ ਕਹਿਣਾ ਹੈ ਕਿ ਇਹ ਅਜੀਬ ਜਿਹਾ ਟਾਈਟਲ ਹੈ, ਲੇਕਿਨ ਰਾਕੇਸ਼ ਰੋਸ਼ਨ ਨੇ ਇਸ ਫਿਲਮ ਦਾ ਟਾਈਟਲ ਨਹੀਂ ਬਦਲਿਆ। ਇਸ ਫਿਲਮ ਦੀ ਕਹਾਣੀ ਦੀ ਸਿਟਿੰਗ ਸਮੇਂ ਅਮਰੀਸ਼ ਪੁਰੀ ਨੇ ਰਾਕੇਸ਼ ਰੋਸ਼ਨ ਨੂੰ ਕਿਹਾ ਕਿ ਤੁਹਾਨੂੰ ਲੱਗਦਾ ਹੈ ਕਿ ਇੰਨੇ ਮਾਰ ਖਾਣ ਦੇ ਬਾਵਜੂਦ ਕਰਨ ਅਰਜੁਨ ਆਉਣਗੇ, ਕਿਉਂਕਿ ਅਮਰੀਸ਼ ਪੁਰੀ ਇਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਮਾਰਦੇ ਹਨ।
ਪਰ ਰਾਕੇਸ਼ ਰੋਸ਼ਨ ਦਾ ਕਹਿਣਾ ਹੈ ਕਿ ਇਹ ਹਰ ਜਨਮ ਵਿੱਚ ਵਾਪਸ ਆਉਣਗੇ। ਇਸ ਨੂੰ ਸੁਣ ਕੇ ਉਹ ਬਹੁਤ ਹੱਸੇ, ਪਰ ਉਹਨਾਂ ਨੂੰ ਇਸ ਫਿਲਮ ਦਾ ਇਹ ਕਨਸੈਪਟ ਬਹੁਤ ਪਸੰਦ ਆਇਆ। ਜਦੋਂ ਮੈਂ ਇਸ ਫਿਲਮ ਬਾਰੇ ਆਪਣੇ ਡਿਸਟ੍ਰੀਬਿਊਟਰਜ਼ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵਿੱਚੋਂ ਕੁਝ ਨੇ ਫਿਲਮ ਨੂੰ ਛੱਡ ਦਿੱਤਾ। ਉਹ ਇਹੀ ਸੋਚਦੇ ਸਨ ਕਿ ਦੋ ਰੋਮਾਂਟਿਕ ਹੀਰੋ ਨੂੰ ਲੈ ਕੇ ਐਕਸ਼ਨ ਫਿਲਮ ਕਿਵੇਂ ਬਣਾਈ ਜਾ ਸਕਦੀ ਹੈ। ਲੇਕਿਨ ਸਾਰਿਆਂ ਦੇ ਸੋਚਣ ਦਾ ਅਲੱਗ-ਅਲੱਗ ਢੰਗ ਹੁੰਦਾ ਹੈ। ਇਹ ਫਿਲਮ ਚੱਲ ਗਈ ਤੇ ਮੇਰੇ ਪਾਸ ਉਹ ਵਾਪਸ ਆਏ ਅਤੇ ਬੋਲੇ ਕਿ ਸਾਡੇ ਕੋਲੋਂ ਗਲਤੀ ਹੋ ਗਈ। ਲੋਕਾਂ ਨੇ ਸਲਮਾਨ ਅਤੇ ਸ਼ਾਹਰੁਖ ਦੀ ਜੋੜੀ ਨੂੰ ਕਾਫੀ ਪਿਆਰ ਦਿੱਤਾ ਹੈ। ਇਹ ਫਿਲਮ ਬਲੌਕਬਸਟਰ ਹਿੱਟ ਰਹੀ ਹੈ। ਵਿਕਰਾਂਤ ਮੈਸੀ ਦੇ ਸਿਤਾਰੇ ਇਸ ਸਮੇਂ ਕਾਫੀ ਚਮਕ ਰਹੇ ਹਨ। ਉਸਨੇ ਜਿੰਨੀਆਂ ਵੀ ਫਿਲਮਾਂ ਦਿੱਤੀਆਂ ਹਨ, ਸਾਰੀਆਂ ਹਿੱਟ ਹਨ। ਵਿਕਰਾਂਤ ਮੈਸੀ ਦੀ ਹੁਣ ਫਿਲਮ ਦਾ ਬਾਰਾਮਤੀ ਰਿਪੋਰਟ ਰਿਲੀਜ਼ ਹੋਈ ਹੈ, ਜਿਸ ਨੂੰ ਕਾਫੀ ਪਿਆਰ ਮਿਲ ਰਿਹਾ ਹੈ। ਇਸ ਫਿਲਮ ਦਾ ਕਈ ਰਾਜਾਂ ਵਿੱਚ ਟੈਕਸ ਵੀ ਮੁਆਫ ਹੋਇਆ ਹੈ। ਬੇਸ਼ੱਕ ਇਸ ਫਿਲਮ ਨੂੰ ਰਲਿਆ ਮਿਲਿਆ ਹੁੰਗਾਰਾ ਮਿਲਿਆ ਹੈ, ਲੇਕਿਨ ਇਹ ਫਿਲਮ ਹਿੱਟ ਹੈ। ਵਿਕਰਾਂਤ ਮੈਸੀ ਆਪਣੀ ਅਗਲੀ ਫਿਲਮ ਡੌਨ ਥ੍ਰੀ ਨੂੰ ਲੈ ਕੇ ਚਰਚਾ ਵਿੱਚ ਹੈ। ਰਿਪੋਰਟਾਂ ਦਾ ਕਹਿਣਾ ਹੈ ਕਿ ਨਿਰਮਾਤਾ ਵੱਲੋਂ ਡੌਨ ਥ੍ਰੀ ਦੇ ਵਿੱਚ ਵਿਕਰਾਂਤ ਨੂੰ ਵਿਲਨ ਦੇ ਲਈ ਸਾਈਨ ਕੀਤਾ ਹੈ। ਵਿਕਰਾਂਤ ਮੈਸੀ ਦਾ ਕਹਿਣਾ ਹੈ ਕਿ ਉਸ ਨੂੰ ਬਹੁਤ ਖੁਸ਼ੀ ਹੈ ਕਿ ਡੌਨ ਥ੍ਰੀ ਬਹੁਤ ਵੱਡਾ ਪ੍ਰੋਜੈਕਟ ਹੈ, ਜਿਸ ਵਿੱਚ ਮੈਂ ਵਿਲਨ ਹਾਂ। ਇਸ ਨੂੰ ਲੈ ਕੇ ਵਿਕਰਾਂਤ ਮੈਸੀ ਨਾਲ ਫਿਲਮ ਨਿਰਮਾਤਾ ਦੀ ਕਈ ਵਾਰ ਮੀਟਿੰਗ ਹੋ ਚੁੱਕੀ ਹੈ। ਕਿਹਾ ਜਾ ਰਿਹਾ ਹੈ ਕਿ ਇਹ ਫਿਲਮ ਵਿਕਰਾਂਤ ਨੂੰ ਕਾਫੀ ਪਸੰਦ ਹੈ। ਹਾਲਾਂਕਿ ਇਸ ਫਿਲਮ ਦੇ ਲਈ ਕੋਈ ਵੀ ਐਗਰੀਮੈਂਟ ਸਾਈਨ ਨਹੀਂ ਕੀਤਾ ਗਿਆ, ਲੇਕਿਨ ਇਹ ਪੱਕਾ ਹੈ ਕਿ ਡੌਨ ਥ੍ਰੀ ਦੇ ਵਿੱਚ ਵਿਕਰਾਂਤ ਮੈਸੀ ਕੰਮ ਕਰੇਗਾ। ਵਿਕਰਾਂਤ ਨੇ ਫਿਲਮ ਸੈਕਟਰ ਛੱਤੀ ਵਿੱਚ ਇੱਕ ਹਤਿਆਰੇ ਦੀ ਭੂਮਿਕਾ ਨਿਭਾਈ ਸੀ। ਜਦੋਂ ਤੋਂ ਫਿਲਮ ਡੌਨ ਥ੍ਰੀ ਦਾ ਐਲਾਨ ਹੋਇਆ ਤਾਂ ਉਹ ਕਿਸੇ ਨਾ ਕਿਸੇ ਵਜ੍ਹਾ ਕਰਕੇ ਚਰਚਾ ਵਿੱਚ ਹੈ। ਵਿਕਰਾਂਤ ਮੈਸੀ ਦਾ ਕਹਿਣਾ ਹੈ ਕਿ ਮੈਨੂੰ ਜਿੰਨੀਆਂ ਵੀ ਫਿਲਮਾਂ ਮਿਲ ਰਹੀਆਂ ਹਨ, ਅਲੱਗ-ਅਲੱਗ ਵਿਸ਼ਿਆਂ ਤੇ ਮਿਲੀਆਂ ਹਨ। ਮੈਂ ਚਾਹੁੰਦਾ ਹਾਂ ਕਿ ਵੱਖ-ਵੱਖ ਜੂਨਰ ਦੀਆਂ ਫਿਲਮਾਂ ਕਰਾਂ ਅਤੇ ਦਰਸ਼ਕਾਂ ਦਾ ਭਰਪੂਰ ਮਨੋਰੰਜਨ ਕਰਾਂ। ਸ਼ਰਧਾ ਕਪੂਰ ਅਜਿਹੀ ਅਭਿਨੇਤਰੀ ਹੈ ਜਿਸ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਸ਼ਰਧਾ ਕਪੂਰ ਦਾ ਕਹਿਣਾ ਹੈ ਕਿ ਮੈਂ ਜੋ ਫਿਲਮਾਂ ਵਿਸ਼ੇ ਦੀਆਂ ਅਲੱਗ ਹੁੰਦੀਆਂ ਹਨ, ਉਹਨਾਂ ਨੂੰ ਸਾਈਨ ਕਰਦੀ ਹਾਂ। ਮੇਰੇ ਕੋਲ ਫਿਲਮਾਂ ਦੇ ਬਹੁਤ ਸਾਰੇ ਆਫਰ ਆਉਂਦੇ ਹਨ, ਲੇਕਿਨ ਮੈਂ ਹਰ ਇੱਕ ਫਿਲਮ ਨੂੰ ਹਾਂ ਨਹੀਂ ਕਰਦੀ। ਮੈਂ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਤੁਸੀਂ ਦੇਖ ਲਓ, ਉਹਨਾਂ ਵਿੱਚ ਅਲੱਗ-ਅਲੱਗ ਵਿਸ਼ਾ ਤੁਹਾਨੂੰ ਦਿਖਾਈ ਦੇਵੇਗਾ, ਚਾਹੇ ਇਸਤਰੀ ਦੋ ਹੋਵੇ ਜਾਂ ਕੋਈ ਹੋਰ ਫਿਲਮ। ਇਸਤਰੀ ਦੋ ਨੇ ਬਾਕਸ ਆਫਿਸ ਤੇ ਤਹਿਲਕਾ ਮਚਾਇਆ ਹੈ। ਇਸ ਫਿਲਮ ਨੂੰ ਕਾਫੀ ਪਸੰਦ ਕੀਤਾ ਗਿਆ। ਹਾਰਰ ਇਸਤਰੀ ਦੋ ਫਿਲਮ ਨੂੰ ਦਰਸ਼ਕਾਂ ਨੇ ਭਰਪੂਰ ਪਿਆਰ ਦਿੱਤਾ ਹੈ। ਹੁਣ ਸ਼ਰਧਾ ਕਪੂਰ ਦੀ ਨਵੀਂ ਫਿਲਮ ਨਾਗਨ ਬਣ ਕੇ ਤਿਆਰ ਹੈ। ਇਸ ਦੇ ਬਾਰੇ ਨਿਖਿਲ ਦਿਵੇਦੀ ਦਾ ਕਹਿਣਾ ਹੈ ਕਿ ਆਖਰਕਾਰ ਇਸ ਫਿਲਮ ਦੀ ਸਕ੍ਰਿਪਟ ਤਿੰਨ ਸਾਲ ਬਾਅਦ ਤਿਆਰ ਹੋਈ ਹੈ।
ਕਿਉਂਕਿ ਇਸ ਨੂੰ ਕਈ ਵਾਰ ਲਿਖਿਆ ਗਿਆ, ਕੁਝ ਊਣਤਾਈਆਂ ਸਨ, ਉਹਨਾਂ ਨੂੰ ਦੂਰ ਕੀਤਾ ਗਿਆ। ਜਦੋਂ ਫਿਲਮ ਦੀ ਸਕ੍ਰਿਪਟ ਪੂਰੀ ਤਿਆਰ ਹੋਈ ਤਾਂ ਉਹਨਾਂ ਨੇ ਫਿਰ ਸ਼ੂਟਿੰਗ ਕੀਤੀ ਹੈ। ਸ਼ਰਧਾ ਕਪੂਰ ਦਾ ਇਸ ਫਿਲਮ ਦੇ ਵਿੱਚ ਕਿਰਦਾਰ ਬਹੁਤ ਵਧੀਆ ਹੈ। ਸ਼ਰਧਾ ਕਪੂਰ ਇੱਕ ਬਹੁਤ ਵਧੀਆ ਅਭਿਨੇਤਰੀ ਅਤੇ ਵਧੀਆ ਇਨਸਾਨ ਹੈ ਅਤੇ ਕਮਾਲ ਦੀ ਅਦਾਕਾਰਾ ਹੈ। ਉਸ ਨੂੰ ਕੋਈ ਵੀ ਭੂਮਿਕਾ ਦੇਵੋ, ਉਹ ਦਿਲੋਂ ਜਾਨ ਨਾਲ ਕੰਮ ਕਰਦੀ ਹੈ। ਮੈਂ ਸ਼ਰਧਾ ਕਪੂਰ ਦੀਆਂ ਬਹੁਤ ਸਾਰੀਆਂ ਫਿਲਮਾਂ ਦੇਖੀਆਂ ਹਨ, ਜਿਨ੍ਹਾਂ ਵਿੱਚ ਉਸ ਦਾ ਵੱਖਰਾ ਵੱਖਰਾ ਕਿਰਦਾਰ ਹੈ ਨੂੰ ਸਾਰਿਆਂ ਨੇ ਪਸੰਦ ਕੀਤਾ ਹੈ। ਨਿਖਿਲ ਦਿਵੇਦੀ ਦਾ ਕਹਿਣਾ ਹੈ ਕਿ ਬੇਸ਼ੱਕ ਅਜਿਹੇ ਵਿਸ਼ਿਆਂ ਤੇ ਹੋਰ ਵੀ ਫਿਲਮਾਂ ਆਈਆਂ ਹੋਣਗੀਆਂ, ਲੇਕਿਨ ਸਾਡੀ ਇਸ ਫਿਲਮ ਦਾ ਵਿਸ਼ਾ ਬਿਲਕੁਲ ਅਲੱਗ ਹੈ ਅਤੇ ਦੂਜੀਆਂ ਫਿਲਮਾਂ ਤੋਂ ਵੱਖਰਾ ਹੈ। ਇਸ ਫਿਲਮ ਦਾ ਦੂਜੀਆਂ ਫਿਲਮਾਂ ਦੇ ਨਾਲ ਕੋਈ ਵੀ ਲੈਣ ਦੇਣ ਨਹੀਂ ਹੈ ਅਤੇ ਨਾ ਹੀ ਕਹਾਣੀ ਮੈਚ ਹੁੰਦੀ ਹੈ। ਇਸ ਫਿਲਮ ਨੂੰ ਅਸੀਂ ਦਿਲੋਂ ਜਾਨ ਨਾਲ ਤਿਆਰ ਕੀਤਾ ਹੈ। ਸ਼ਰਧਾ ਕਪੂਰ ਦਾ ਕਹਿਣਾ ਹੈ ਕਿ ਮੈਂ ਇਸ ਗਰੁੱਪ ਦੇ ਨਾਲ ਜੁੜ ਕੇ ਆਪਣੇ ਆਪ ਨੂੰ ਭਾਗਾਂ ਵਾਲੀ ਮੰਨਦੀ ਹਾਂ ਕਿ ਮੈਨੂੰ ਇੱਕ ਵਧੀਆ ਗਰੁੱਪ ਮਿਲਿਆ ਹੈ। ਮੈਨੂੰ ਆਸ ਹੈ ਕਿ ਇਹ ਫਿਲਮ ਸੁਪਰ ਡੁਪਰ ਹਿੱਟ ਜਾਵੇਗੀ। ਕੈਮਰਾਮੈਨ ਮਨਮੋਹਨ ਸਿੰਘ ਅਜਿਹੇ ਕੈਮਰਾਮੈਨ ਹਨ ਜਿਨ੍ਹਾਂ ਦੀਆਂ ਫਿਲਮਾਂ ਨੂੰ ਭਰਪੂਰ ਪਿਆਰ ਮਿਲਿਆ ਹੈ ਤੇ ਬਹੁਤ ਸਾਰੇ ਫਿਲਮ ਅਵਾਰਡ ਵੀ ਲਏ ਹਨ। ਉਹ ਕੈਮਰਾਮੈਨ ਦੇ ਨਾਲ-ਨਾਲ ਬਹੁਤ ਵਧੀਆ ਗਾਇਕ ਵੀ ਹਨ, ਜਿਨ੍ਹਾਂ ਨੇ ਵਾਰਸ ਫਿਲਮ ਦੇ ਵਿੱਚ ਲਤਾ ਮੰਗੇਸ਼ਕਰ ਨਾਲ ਇੱਕ ਗੀਤ ਵੀ ਗਾਇਆ ਸੀ, ਜਿਸ ਦੇ ਬੋਲ ਸਨ ਮੇਰੇ ਪਿਆਰ ਕੀ ਉਮਰ ਹੋ ਇਤਨੀ ਸਨਮ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ ਹੈ। ਮਨਮੋਹਨ ਸਿੰਘ ਸਿਰਸਾ ਹਰਿਆਣਾ ਦੇ ਰਹਿਣ ਵਾਲੇ ਹਨ। ਉੱਨੀ ਸੌ ਸੱਤਰ ਵਿੱਚ ਉਹਨਾਂ ਨੇ Film and Television Institute of India F T I I ਤੋਂ ਕੋਰਸ ਕੀਤਾ। ਮਨਮੋਹਨ ਸਿੰਘ ਇੱਕ ਬਹੁਤ ਵਧੀਆ ਗਾਇਕ ਵੀ ਹਨ। ਬਚਪਨ ਤੋਂ ਹੀ ਉਹਨਾਂ ਨੂੰ ਗਾਇਕੀ ਦਾ ਬਹੁਤ ਸ਼ੌਕ ਸੀ। ਜਦੋਂ ਉਹ ਪੁਣੇ ਆਏ ਤਾਂ ਉਸ ਸਮੇਂ ਰਾਜ ਕਪੂਰ ਉਹਨਾਂ ਦੇ ਫੰਕਸ਼ਨ ਵਿੱਚ ਆਏ ਸਨ। ਜਦੋਂ ਮਨਮੋਹਨ ਸਿੰਘ ਨੇ ਗੀਤ ਗਾਇਆ ਤਾਂ ਰਾਜ ਕਪੂਰ ਨੇ ਉਹਨਾਂ ਨੂੰ ਬਹੁਤ ਪਸੰਦ ਕੀਤਾ। ਰਾਜ ਕਪੂਰ ਨੇ ਜਦੋਂ ਵੀ ਆਪਣੇ ਫਾਰਮ ਹਾਊਸ ਤੇ ਕੋਈ ਵੀ ਪ੍ਰੋਗਰਾਮ ਰੱਖਣਾ ਤਾਂ ਉਹ ਮਨਮੋਹਨ ਸਿੰਘ ਨੂੰ ਜ਼ਰੂਰ ਯਾਦ ਕਰਦੇ ਅਤੇ ਮਨਮੋਹਨ ਸਿੰਘ ਨੂੰ ਬੁਲਾ ਕੇ ਉਹਨਾਂ ਤੋਂ ਗੀਤ ਸੁਣਦੇ। ਮਨਮੋਹਨ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੂੰ ਰਾਜ ਕਪੂਰ ਨੇ ਆਪਣੀ ਫਿਲਮ ਸਤਿਅਮ ਸ਼ਿਵਮ ਸੁੰਦਰਮ ਲਈ ਗਾਉਣ ਲਈ ਕਿਹਾ ਸੀ, ਜਿਸ ਕਰਕੇ ਉਹਨਾਂ ਨੇ ਆਪਣੇ ਬੰਗਲੇ ਵਿੱਚ ਬਣਾ ਕੇ ਮੈਨੂੰ ਇੱਕ ਸਾਲ ਰੱਖਿਆ, ਕਿਉਂਕਿ ਮੈਂ ਉਦੋਂ ਨਵਾਂ-ਨਵਾਂ ਪੁਣੇ ਤੋਂ ਪਾਸ ਆਊਟ ਹੋਇਆ ਸੀ। ਇੱਥੇ ਜਦੋਂ ਵੀ ਕੋਈ ਵੀ ਫੰਕਸ਼ਨ ਹੁੰਦਾ ਤਾਂ ਮੈਨੂੰ ਗਾਉਣ ਦਾ ਮੌਕਾ ਦਿੱਤਾ ਜਾਂਦਾ, ਲੇਕਿਨ ਇਸ ਸਮੇਂ ਗਾਇਕ ਮੁਕੇਸ਼ ਦਾ ਦੇਹਾਂਤ ਹੋ ਗਿਆ, ਜਿਸ ਕਰਕੇ ਰਾਜ ਕਪੂਰ ਨੂੰ ਕਾਫੀ ਧੱਕਾ ਲੱਗਾ ਹੈ। ਮਨਮੋਹਨ ਸਿੰਘ ਨੇ ਇਸ ਫਿਲਮ ਦੇ ਲਈ ਕਈ ਰਿਹਰਸਲ ਕੀਤੀਆਂ, ਲੇਕਿਨ ਬਾਅਦ ਵਿੱਚ ਰਾਜ ਕਪੂਰ ਨੇ ਖੁਦ ਹੀ ਕਿਹਾ ਕਿ ਮੈਨੂੰ ਮਾਫ ਕਰਨਾ, ਮੈਂ ਤੁਹਾਨੂੰ ਇਸ ਫਿਲਮ ਦੇ ਵਿੱਚ ਮੌਕਾ ਨਹੀਂ ਦੇ ਸਕਦਾ ਕਿਉਂਕਿ ਮੇਰਾ ਯਾਰ ਚਲੇ ਗਿਆ, ਲੇਕਿਨ ਮੈਂ ਵਾਅਦਾ ਜ਼ਰੂਰ ਕਰਦਾ ਹਾਂ ਕਿ ਕਿਸੇ ਹੋਰ ਫਿਲਮ ਦੇ ਵਿੱਚ ਜ਼ਰੂਰ ਮੌਕਾ ਦਿੱਤਾ ਜਾਵੇਗਾ। ਲੇਕਿਨ ਉਹਨਾਂ ਨੇ ਸਤਿਅਮ ਸ਼ਿਵਮ ਸੁੰਦਰਮ ਵਿੱਚ ਰਾਧੂ ਕਰਮਾਕਰ ਨਾਲ ਅਸਿਸਟੈਂਟ ਲਗਵਾ ਦਿੱਤਾ, ਜਿਸ ਕਰਕੇ ਉਹਨਾਂ ਦਾ ਅਸਿਸਟੈਂਟ ਕੈਮਰਾਮੈਨ ਦੇ ਤੌਰ ਤੇ ਕੰਮ ਸ਼ੁਰੂ ਹੋ ਗਿਆ। ਇਸ ਤਰ੍ਹਾਂ ਇਹ ਸਿਲਸਿਲਾ ਕਾਫੀ ਚੱਲਦਾ ਰਿਹਾ।
ਮਨਮੋਹਨ ਸਿੰਘ ਦਾ ਕਹਿਣਾ ਹੈ ਕਿ ਜਦੋਂ ਹਿਨਾ ਫਿਲਮ ਦੀ ਸ਼ੁਰੂਆਤ ਹੋਈ ਤਾਂ ਰਾਜ ਕਪੂਰ ਸਾਹਿਬ ਨੇ ਮੈਨੂੰ ਬੁਲਾਇਆ ਸੀ ਅਤੇ ਕਿਹਾ ਹੈ ਕਿ ਮੈਂ ਤੇਰੇ ਨਾਲ ਹਿਨਾ ਫਿਲਮ 'ਚ ਇੱਕ ਗੀਤ ਦਾ ਵਾਅਦਾ ਕੀਤਾ ਸੀ, ਜਿਸ ਕਰਕੇ ਮੈਂ ਪੂਰਾ ਕਰ ਰਿਹਾ ਹਾਂ। ਪਰ ਨਸੀਬ ਦੀ ਗੱਲ ਦੇਖੋ, ਜੋ ਨਸੀਬ ਦੇ ਵਿੱਚ ਹੁੰਦਾ ਹੈ ਉਹੀ ਹੁੰਦਾ ਹੈ। ਇਸ ਸਮੇਂ ਰਾਜ ਕਪੂਰ ਸਾਹਿਬ ਇਸ ਦੁਨੀਆ ਤੋਂ ਚਲੇ ਗਏ, ਮੈਨੂੰ ਬਹੁਤ ਧੱਕਾ ਲੱਗਾ। ਪਰ ਮੇਰੇ ਨਸੀਬ ਦੇ ਵਿੱਚ ਸਿਨੇਮੈਟੋਗ੍ਰਾਫੀ ਲਿਖੀ ਸੀ, ਜਿਸ ਕਰਕੇ ਮੈਨੂੰ ਗਾਇਕੀ ਦਾ ਖਿਆਲ ਛੱਡ ਕੇ ਮੈਂ ਕੈਮਰੇ ਵੱਲ ਹੋ ਤੁਰਿਆ। ਸਿਨੇਮੈਟੋਗ੍ਰਾਫੀ ਵਿੱਚ ਉਹਨਾਂ ਨੂੰ ਚਾਂਦਨੀ ਅਤੇ ਡਰ ਫਿਲਮ ਦੇ ਲਈ ਫਿਲਮਫੇਅਰ ਅਵਾਰਡ ਵੀ ਮਿਲਿਆ ਹੈ। ਦਿਲ ਤੋਂ ਪਾਗਲ ਹੈ, ਦਿਲ ਵਾਲੇ ਦੁਲਹਨੀਆਂ ਲੈ ਜਾਏਂਗੇ, ਮੁਹੱਬਤੇਂ ਵਰਗੀਆਂ ਹਿੱਟ ਫਿਲਮਾਂ ਉਹਨਾਂ ਨੇ ਬਤੌਰ ਕੈਮਰਾਮੈਨ ਦਿੱਤੀਆਂ ਹਨ। ਇਸ ਤੋਂ ਬਾਅਦ ਉਹਨਾਂ ਨੇ ਪੰਜਾਬੀ ਫਿਲਮਾਂ ਵਿੱਚ ਡਾਇਰੈਕਸ਼ਨ ਸ਼ੁਰੂ ਕੀਤਾ, ਜੀ ਆਇਆਂ ਨੂੰ, ਅਤੇ ਇਸ ਤੋਂ ਬਾਅਦ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਪੰਜਾਬੀ ਫਿਲਮ ਇੰਡਸਟਰੀ ਨੂੰ ਮੁੜ ਸਥਾਪਿਤ ਕਰਨ ਦੇ ਵਿੱਚ ਸਿਨੇਮੈਟੋਗ੍ਰਾਫਰ ਮਨਮੋਹਨ ਸਿੰਘ ਦਾ ਬਹੁਤ ਵੱਡਾ ਹੱਥ ਹੈ। ਅਸੀਂ ਬਹੁਤ ਵਾਰ ਮਨਮੋਹਨ ਸਿੰਘ ਨੂੰ ਮਿਲੇ ਹਨ। ਉਹਨਾਂ ਦਾ ਹਮੇਸ਼ਾ ਇਹੀ ਕਹਿਣਾ ਹੈ ਕਿ ਸਾਨੂੰ ਪੰਜਾਬੀ ਸਿਨੇਮਾ ਤੇ ਬਹੁਤ ਧਿਆਨ ਦੇਣ ਦੀ ਲੋੜ ਹੈ। ਪਰ ਅੱਜ ਦਾ ਪੰਜਾਬੀ ਸਿਨੇਮਾ ਬਹੁਤ ਤਰੱਕੀ ਕਰ ਗਿਆ ਹੈ ਤੇ ਸੌ ਕਰੋੜ ਦੀ ਕਲੱਬ ਤੋਂ ਵੀ ਉੱਪਰ ਪਾਰ ਕੀਤਾ ਹੈ। ਅੱਜ ਵੱਖ-ਵੱਖ ਵਿਸ਼ੇ ਤੇ ਬਹੁਤ ਸਾਰੀਆਂ ਫਿਲਮਾਂ ਬਣ ਰਹੀਆਂ ਹਨ। ਮਨਮੋਹਨ ਸਿੰਘ ਦਾ ਕਹਿਣਾ ਹੈ ਕਿ ਸਾਨੂੰ ਆਪਣੀ ਮਾਤ ਭਾਸ਼ਾ ਨੂੰ ਜਿੰਦਾ ਰੱਖਣ ਦੇ ਲਈ ਪੰਜਾਬੀ ਫਿਲਮਾਂ ਵੱਧ ਤੋਂ ਵੱਧ ਬਣਾਉਣੀਆਂ ਚਾਹੀਦੀਆਂ ਹਨ। ਦਿਵਿਆ ਅਗਰਵਾਲ ਅਜਿਹੀ ਅਭਿਨੇਤਰੀ ਹੈ ਜਿਸ ਨੇ ਫਿਲਮਾਂ, ਸੀਰੀਅਲ ਅਤੇ ਬਤੌਰ ਐਕਟਰਸ ਕਾਫੀ ਕੰਮ ਕੀਤਾ ਹੈ। ਕਈ ਵਾਰ ਕਲਾਕਾਰਾਂ ਤੋਂ ਪੱਤਰਕਾਰ ਅਜਿਹੇ ਸਵਾਲ ਪੁੱਛਦੇ ਹਨ ਜਿਸ ਕਰਕੇ ਉਹਨਾਂ ਦਾ ਗੁੱਸੇ ਹੋਣਾ ਸੁਭਾਵਿਕ ਹੈ। ਅਜਿਹਾ ਹੀ ਦਿਵਿਆ ਅਗਰਵਾਲ ਨਾਲ ਹੋਇਆ ਹੈ। ਇੱਕ ਪੱਤਰਕਾਰ ਮਿਲਣੀ ਦੌਰਾਨ ਇੱਕ ਪੱਤਰਕਾਰ ਨੇ ਉਸ ਨੂੰ ਕੁਝ ਸਵਾਲ ਪੁੱਛਿਆ ਤਾਂ ਉਹ ਭੜਕ ਗਈ, ਪਰ ਆਪਣੇ ਆਪ ਨੂੰ ਸ਼ਾਂਤ ਕਰਦਿਆਂ ਦਿਵਿਆ ਅਗਰਵਾਲ ਨੇ ਉਸ ਦੇ ਸਵਾਲ ਦਾ ਜਵਾਬ ਪਿਆਰ ਨਾਲ ਦਿੱਤਾ ਹੈ। ਦਿਵਿਆ ਨੂੰ ਪਤਾ ਹੈ ਕਿ ਜੇਕਰ ਫਿਲਮ ਇੰਡਸਟਰੀ ਦੇ ਵਿੱਚ ਅਜਿਹਾ ਅਸੀਂ ਰਿਐਕਟ ਕਰਾਂਗੇ ਤਾਂ ਇਸ ਦਾ ਨੁਕਸਾਨ ਹੁੰਦਾ ਹੈ, ਜਿਸ ਕਰਕੇ ਉਸਨੇ ਉਸ ਸਵਾਲ ਨੂੰ ਹੱਸ ਕੇ ਟਾਲ ਦਿੱਤਾ। ਪਰ ਉਸ ਦਾ ਕਹਿਣਾ ਹੈ ਕਿ ਫਿਲਮ ਇੰਡਸਟਰੀ ਸਾਡੀ ਇੱਕ ਗੁਲਦਸਤਾ ਹੈ, ਅਸੀਂ ਇੱਕ ਪਰਿਵਾਰ ਹਾਂ ਜਿੱਥੇ ਅਸੀਂ ਪਿਆਰ ਮੁਹੱਬਤ ਦੇ ਨਾਲ ਰਹਿੰਦੇ ਹਾਂ। ਸਾਨੂੰ ਕੋਈ ਉੱਚਾ ਨੀਵਾਂ ਬੋਲ ਵੀ ਜਾਵੇ, ਲੇਕਿਨ ਅਸੀਂ ਗੁੱਸਾ ਕਦੇ ਵੀ ਨਹੀਂ ਕਰਦੇ। ਜੇ ਅਸੀਂ ਰਿਐਕਟ ਕਰਦੇ ਹਾਂ ਤਾਂ ਇਸ ਦਾ ਨੁਕਸਾਨ ਹੁੰਦਾ ਹੈ, ਜਿਸ ਕਰਕੇ ਸਾਨੂੰ ਫਿਲਮ ਇੰਡਸਟਰੀ ਦੇ ਵਿੱਚ ਪਿਆਰ ਮੁਹੱਬਤ ਦੇ ਨਾਲ ਰਹਿਣਾ ਪੈਂਦਾ ਹੈ। ਦਿਵਿਆ ਅਗਰਵਾਲ ਬਿੱਗ ਬੌਸ ਦੇ ਵਿੱਚ ਵੀ ਕਈ ਵਿਵਾਦਾਂ ਵਿੱਚ ਰਹੀ ਹੈ। ਉਸ ਨੇ ਅਪੂਰਵਾ ਨਾਲ ਵਿਆਹ ਕਰਵਾਇਆ, ਲੇਕਿਨ ਤਿੰਨ ਮਹੀਨਿਆਂ ਦੇ ਅੰਦਰ ਹੀ ਉਸ ਦੇ ਤਲਾਕ ਦੀਆਂ ਖਬਰਾਂ ਬਾਹਰ ਆ ਗਈਆਂ। ਦਿਵਿਆ ਇਸ ਤੋਂ ਵੀ ਭੜਕ ਗਈ। ਦਿਵਿਆ ਅਗਰਵਾਲ ਦਾ ਕਹਿਣਾ ਹੈ ਕਿ ਮੈਂ ਅਤੇ ਮੇਰਾ ਪਤੀ ਖੁਸ਼ੀ ਨਾਲ ਜੀਵਨ ਬਤੀਤ ਕਰ ਰਹੇ ਹਾਂ, ਲੇਕਿਨ ਲੋਕ ਸਾਡਾ ਤਲਾਕ ਕਰਵਾਉਣ ਤੇ ਲੱਗੇ ਹੋਏ ਹਨ।
ਮੇਰੀ ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਹੈ। ਇਸ ਸਾਲ ਜੁਲਾਈ ਵਿੱਚ ਭਾਰਤੀ ਕ੍ਰਿਕਟਰ ਹਾਰਦਿਕ ਪੰਡਿਆ ਤੋਂ ਵੱਖ ਹੋਣ ਦੇ ਬਾਅਦ ਨਤਾਸ਼ਾ ਸਤਾਨਕੋਵਿਕ ਨੇ ਪਹਿਲੀ ਵਾਰ ਆਪਣੇ ਬੇਟੇ ਅਗਸਤਿਆ ਦੇ ਸਹਿ-ਪਾਲਣ ਦੀ ਆਪਣੀ ਯਾਤਰਾ ਤੇ ਖੁੱਲ੍ਹ ਕੇ ਗੱਲਬਾਤ ਕੀਤੀ। ਉਸ ਨੇ ਦੱਸਿਆ ਕਿ ਵੱਖ ਹੋਣ ਦੇ ਬਾਵਜੂਦ ਉਸ ਦਾ ਬੇਟਾ ਉਹਨਾਂ ਦੋਵਾਂ ਨੂੰ ਇੱਕ ਪਰਿਵਾਰ ਦੀ ਤਰ੍ਹਾਂ ਜੋੜੀ ਰੱਖਦਾ ਹੈ। ਨਤਾਸ਼ਾ ਦਾ ਕਹਿਣਾ ਹੈ ਕਿ ਉਹ ਇਹ ਵੀ ਨਹੀਂ ਚਾਹੁੰਦੀ ਕਿ ਉਸ ਦੀਆਂ ਗੱਲਾਂ ਜਾਣਬੁੱਝ ਕੇ ਉਡਾਈਆਂ ਜਾਣ। ਉਸ ਨੇ ਹਾਲ ਹੀ ਵਿੱਚ ਹਾਰਦਿਕ ਪਾਂਡਿਆ ਤੋਂ ਵੱਖ ਹੋਣ ਤੋਂ ਬਾਅਦ ਆਪਣੇ ਮੂਲ ਦੇਸ਼ ਸਰਬੀਆ ਵਾਪਸ ਜਾਣ ਨੂੰ ਲੈ ਕੇ ਅਫਵਾਹਾਂ ਦਾ ਜਵਾਬ ਦਿੰਦਿਆਂ ਕਿਹਾ ਹੈ ਕਿ ਉਹ ਆਪਣੇ ਬੇਟੇ ਅਗਸਤਿਆ ਦੀ ਵਜ੍ਹਾ ਨਾਲ ਇੱਥੋਂ ਕਿਤੇ ਹੋਰ ਨਹੀਂ ਜਾ ਸਕਦੀ, ਕਿਉਂਕਿ ਉਸ ਦਾ ਬੇਟਾ ਭਾਰਤ ਵਿੱਚ ਪੜ੍ਹਾਈ ਕਰ ਰਿਹਾ ਹੈ। ਜਦੋਂ ਉਹ ਸਰਬੀਆ ਜਾਂਦੀ ਹੈ ਤਾਂ ਪਰ ਉਸ ਦਾ ਧਿਆਨ ਭਾਰਤ ਵਿੱਚ ਅਗਸਤਿਆ ਦੇ ਪਾਲਣ ਪੋਸ਼ਣ ਤੇ ਰਹਿੰਦਾ ਹੈ, ਪਰ ਉਹ ਇਸ ਦੇ ਨਾਲ ਹੀ ਆਪਣੇ ਕੰਮ ਤੇ ਵੀ ਧਿਆਨ ਦੇਣਾ ਚਾਹੁੰਦੀ ਹੈ। ਉਸ ਦਾ ਮੰਨਣਾ ਕਿ ਸੁਰਖੀਆਂ ਵਿੱਚ ਰਹਿਣ ਦੇ ਨਾਲ-ਨਾਲ ਆਲੋਚਨਾਵਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ, ਪਰ ਮੇਰੇ ਤੇ ਇਸ ਦਾ ਕੋਈ ਵੀ ਪ੍ਰਭਾਵ ਨਹੀਂ ਹੈ। ਮੈਂ ਆਪਣੇ ਆਪ ਨੂੰ ਸ਼ਾਂਤ ਕਰਕੇ ਰੱਖਿਆ ਹੈ। ਨਤਾਸ਼ਾ ਦਾ ਕਹਿਣਾ ਹੈ ਕਿ ਮੇਰਾ ਬੇਟਾ ਹੀ ਮੇਰੇ ਲਈ ਸਭ ਕੁਝ ਹੈ। ਉਸ ਦੀ ਨਿੱਕੀ-ਨਿੱਕੀ ਗੱਲ ਦਾ ਮੈਂ ਧਿਆਨ ਰੱਖਦੀ ਹਾਂ। ਨਤਾਸ਼ਾ ਦਾ ਕਹਿਣਾ ਹੈ ਕਿ ਮੇਰੇ ਕੋਲ ਐਡ ਫਿਲਮਾਂ ਅਤੇ ਹੋਰ ਬਹੁਤ ਕੁਝ ਹੈ, ਜਿਸ ਕਰਕੇ ਮੈਂ ਆਪਣੇ ਆਪ ਨੂੰ ਬਿਜੀ ਰੱਖਿਆ ਹੋਇਆ ਹੈ। ਬਾਲਵੀਰ ਝਾਂਸੀ ਕੀ ਰਾਣੀ ਖਤਰੋਂ ਕੇ ਖਿਲਾੜੀ ਸੀਜ਼ਨ ਗਿਆਰਾਂ ਦੀ ਅਭਿਨੇਤਰੀ ਅਨੁਸ਼ਕਾ ਸੇਨ ਨੇ ਆਪਣਾ ਘਰ ਖਰੀਦ ਲਿਆ ਹੈ। ਫਿਲਹਾਲ ਉਹ ਸਿਰਫ ਬਾਈ ਸਾਲ ਦੀ ਹੈ, ਲੇਕਿਨ ਮੁੰਬਈ ਵਰਗੇ ਮਹਾਨਗਰ ਦੇ ਵਿੱਚ ਘਰ ਖਰੀਦਣਾ ਬਹੁਤ ਵੱਡੀ ਪ੍ਰਾਪਤੀ ਹੈ। ਜ਼ਿਕਰਯੋਗ ਹੈ ਕਿ ਉਹ ਰਾਂਚੀ ਦੀ ਰਹਿਣ ਵਾਲੀ ਹੈ ਤੇ ਬੰਗਾਲੀ ਪਰਿਵਾਰ ਨਾਲ ਸੰਬੰਧਿਤ ਹੈ। ਉਸ ਦਾ ਪਰਿਵਾਰ ਬਾਅਦ ਵਿੱਚ ਮੁੰਬਈ ਸ਼ਿਫਟ ਹੋ ਗਿਆ ਸੀ। ਉਸ ਨੇ ਦੋ ਹਜ਼ਾਰ ਨੌਂ ਵਿੱਚ ਬਤੌਰ ਚਾਈਲਡ ਐਕਟਰ ਫਿਲਮ ਜਗਤ ਦੇ ਵਿੱਚ ਕਦਮ ਰੱਖੇ ਸਨ। ਅਨੁਸ਼ਕਾ ਨੇ ਆਪਣੇ ਨਵੇਂ ਘਰ ਦੀਆਂ ਫੋਟੋ ਸ਼ੇਅਰ ਕੀਤੀਆਂ ਹਨ। ਕੈਪਸ਼ਨ ਵਿੱਚ ਲਿਖਿਆ ਕਿ ਗ੍ਰਹਿ ਪ੍ਰਵੇਸ਼, ਨਵੀਂ ਸ਼ੁਰੂਆਤ, ਨਵਾਂ ਘਰ, ਮੈਨੂੰ ਤੁਹਾਡੇ ਅਸ਼ੀਰਵਾਦ ਦੀ ਲੋੜ ਹੈ। ਓਮ ਨਮ ਸ਼ਿਵਾਏ। ਅਨੁਸ਼ਕਾ ਨੇ ਬਹੁਤ ਘੱਟ ਉਮਰ ਦੇ ਵਿੱਚ ਲਗਜ਼ਰੀ ਕਾਰ ਵੀ ਖਰੀਦੀ ਸੀ। ਅਨੁਸ਼ਕਾ ਦੀ ਸੋਸ਼ਲ ਮੀਡੀਆ ਤੇ ਬਹੁਤ ਵੱਡੀ ਫੈਨ ਫੋਲੋਇੰਗ ਹੈ। ਇੰਸਟਾਗ੍ਰਾਮ ਤੇ ਉਸ ਨੂੰ ਉਨਤਾਲੀ ਪੁਆਇੰਟ ਛੇ ਮਿਲੀਅਨ ਲੋਕ ਫੋਲੋ ਕਰਦੇ ਹਨ। ਉਹ ਕਈ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੀ ਹੈ। ਬੀਤੇ ਸਾਲ ਉਸ ਨੂੰ ਫਿਲਮ I am next ਵਿੱਚ ਦੇਖਿਆ ਗਿਆ ਸੀ। ਅਨੁਸ਼ਕਾ ਸੇਨ ਦਾ ਕਹਿਣਾ ਹੈ ਕਿ ਮੇਰੇ ਕੋਲ ਸੀਰੀਜ਼, ਐਡ ਫਿਲਮਾਂ ਅਤੇ ਬਹੁਤ ਸਾਰੀਆਂ ਫਿਲਮਾਂ ਹਨ ਜਿਨ੍ਹਾਂ ਤੇ ਮੈਂ ਕੰਮ ਕਰ ਰਹੀ ਹਾਂ, ਲੇਕਿਨ ਜ਼ਿਆਦਾਤਰ ਮੇਰੇ ਕੋਲ ਸੀਰੀਅਲ ਹਨ ਜਿਨ੍ਹਾਂ ਲਈ ਮੈਂ ਸ਼ੂਟਿੰਗ ਕਰ ਰਹੀ ਹਾਂ। ਪੰਜਾਬੀ ਰੈਪਰ ਸ਼ੁਭ ਨੂੰ ਸੰਯੁਕਤ ਰਾਸ਼ਟਰ ਦੇ ਕਲਾਈਮੇਟ ਐਡਵਾਈਜ਼ਰੀ ਦਾ ਗਲੋਬਲ ਬ੍ਰਾਂਡ ਅੰਬੈਸਡਰ ਚੁਣਿਆ ਹੈ। ਜਾਣਕਾਰੀ ਮੁਤਾਬਕ ਇਹ ਐਲਾਨ ਬਾਕੂ, ਅਜ਼ਰਬੈਜਾਨ ਵਿੱਚ ਕਰਵਾਈ ਗਈ ਸੰਯੁਕਤ ਰਾਸ਼ਟਰ ਜਲਵਾਯੂ ਸੰਮੇਲਨ ਸੀ ਓ ਪੀ ਉਨੱਤੀ ਵਿੱਚ ਕੀਤੀ ਗਈ। ਸ਼ੁਭ ਦੀ ਲੋਕਪ੍ਰਿਯਤਾ, ਸੰਗੀਤ ਤੇ ਫੈਨ ਫੋਲੋਇੰਗ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਗਿਆ ਹੈ।
ਇਹ ਜ਼ਿੰਮੇਵਾਰੀ ਮਿਲਣ ਤੋਂ ਬਾਅਦ ਸ਼ੁਭ ਦਾ ਕਹਿਣਾ ਹੈ ਕਿ ਉਹਨਾਂ ਦੀ ਸਮਾਜ ਵਿੱਚ ਭੂਮਿਕਾ ਹੋਰ ਵੀ ਅਹਿਮ ਹੋ ਗਈ ਹੈ। ਉਹ ਇਸ ਭੂਮਿਕਾ ਦੀ ਵਰਤੋਂ ਸਮਾਜ ਵਿੱਚ ਜਲਵਾਯੂ ਬਦਲਾਅ ਅਤੇ ਜਾਗਰੂਕਤਾ ਵਿੱਚ ਕਰਨਗੇ। ਇਸ ਧਰਤੀ ਤੇ ਰਹਿਣ ਵਾਲੇ ਸਾਰੇ ਜੀਵਾਂ ਲਈ ਇਸ ਨੂੰ ਜਲਵਾਯੂ ਮੰਡਲ ਨੂੰ ਹੋਰ ਸੋਹਣਾ ਬਣਾਉਣ ਲਈ ਆਪਣਾ ਗਿਆਨ ਵੰਡਣ ਦੀ ਕੋਸ਼ਿਸ਼ ਕਰਨਗੇ। ਭਾਰਤੀ ਕੈਨੇਡੀਅਨ ਗਾਇਕ ਸ਼ੁਭ ਨੇ ਕਲਾਈਮੇਟ ਐਡਵੋਕੇਸੀ ਲਈ ਗਲੋਬਲ ਅੰਬੈਸਡਰ ਬਣਨ ਵਾਲਾ ਪਹਿਲਾ ਭਾਰਤੀ ਸੰਗੀਤਕਾਰ ਬਣ ਕੇ ਇਤਿਹਾਸ ਰਚਿਆ ਹੈ। ਇਹ ਐਲਾਨ ਉਨੱਤੀਵੇਂ ਸੰਯੁਕਤ ਰਾਸ਼ਟਰ Framework Convention on Climate Change ਵਿੱਚ ਕੀਤੀ ਗਈ ਹੈ, ਜਿਸ ਨੂੰ ਸੀ ਓ ਪੀ ਉਨੱਤੀ ਵੀ ਕਿਹਾ ਜਾਂਦਾ ਹੈ। ਜਿੰਗਵੇਨ ਜਾਂਗ ਦੇ ਸੂਚਨਾ ਅਧਿਕਾਰੀ ਦਾ ਕਹਿਣਾ ਹੈ ਕਿ ਸ਼ੁਭ ਦੀ ਵਿਸ਼ਵ ਵਿਆਪੀ ਪਹੁੰਚ ਜਲਵਾਯੂ ਪਰਿਵਰਤਨ ਬਾਰੇ ਜਾਗਰੂਕਤਾ ਵਧਾਉਣ ਦੇ ਵਿੱਚ ਸਹਾਇਕ ਹੋਵੇਗੀ। ਸ਼ੁਭ ਜਲਵਾਯੂ ਪਰਿਵਰਤਨ ਪ੍ਰਕਿਰਿਆ ਦੇ ਇਤਿਹਾਸ ਅਤੇ ਵਿਰਾਸਤ ਨੂੰ ਦਸਤਾਵੇਜ਼ੀ ਤੌਰ ਤੇ ਖਤਰੇ ਵਿੱਚ ਪਏ ਸੰਗ੍ਰਹਿ ਨੂੰ ਸੁਰੱਖਿਅਤ ਰੱਖਣ ਦੇ ਮਹੱਤਵ ਬਾਰੇ ਜਾਗਰੂਕਤਾ ਪੈਦਾ ਕਰਨ ਲਈ ਕਲਾ ਦੀ ਅਸਧਾਰਨ ਸ਼ਕਤੀ ਦੀ ਉਦਾਹਰਨ ਦਿੰਦਾ ਹੈ। ਆਪਣੇ ਵਿਸ਼ਵ ਵਿਆਪੀ ਪ੍ਰਭਾਵ ਦੁਆਰਾ ਉਹ ਵੱਖ-ਵੱਖ ਦਰਸ਼ਕਾਂ ਨੂੰ ਸ਼ਾਮਲ ਕਰਦਾ ਹੈ। ਭਵਿੱਖ ਦੀਆਂ ਪੀੜ੍ਹੀਆਂ ਨੂੰ ਸੂਚਿਤ ਕਰਨ ਵਾਲੀ ਇਤਿਹਾਸਕ ਜਾਣਕਾਰੀ ਦੀ ਸੁਰੱਖਿਆ ਤੇ ਪਹੁੰਚਯੋਗ ਬਣਾਉਣ ਦੀ ਮਹੱਤਵਪੂਰਨ ਜ਼ਰੂਰਤ ਤੇ ਜ਼ੋਰ ਦੇਵੇਗਾ। ਬਿਲਬੋਰਡ ਕੈਨੇਡਾ ਵਿੱਚ ਦਿੱਤੇ ਇੱਕ ਬਿਆਨ ਵਿੱਚ ਸਤਾਈ ਸਾਲਾ ਸ਼ੁਭ ਦਾ ਕਹਿਣਾ ਹੈ ਕਿ ਉਸ ਨੂੰ ਉਮੀਦ ਹੈ ਕਿ ਉਹ ਜਾਗਰੂਕਤਾ ਪੈਦਾ ਕਰਨ ਅਤੇ ਇੱਕ ਬਿਹਤਰ ਭਵਿੱਖ ਬਣਾਉਣ ਦੇ ਲਈ ਆਪਣੇ ਪਲੇਟਫਾਰਮ ਦੀ ਵਰਤੋਂ ਕਰੇਗਾ ਅਤੇ ਉਸ ਨੂੰ ਆਸ ਹੈ ਕਿ ਉਹ ਆਪਣੇ ਇਸ ਕੰਮ ਤੇ ਪੂਰਾ ਉਤਰੇਗਾ। ਅਦਾਕਾਰ ਰਣਵੀਰ ਸਿੰਘ ਨੇ ਹਾਲ ਹੀ ਵਿੱਚ ਇੱਕ ਸਮਾਗਮ ਦੌਰਾਨ ਆਪਣੇ ਪਿਤਾ ਬਣਨ ਦੇ ਆਪਣੇ ਸਫ਼ਰ ਬਾਰੇ ਗੱਲਬਾਤ ਕੀਤੀ ਅਤੇ ਇਸ ਨੂੰ ਬੇਅੰਤ ਖੁਸ਼ੀ ਦਾ ਸਰੋਤ ਕਰਾਰ ਦਿੱਤਾ। ਸੋਸ਼ਲ ਮੀਡੀਆ ਤੇ ਅੱਜਕੱਲ੍ਹ ਇੱਕ ਵੀਡੀਓ ਚੱਲ ਰਹੀ ਹੈ, ਜਿਸ ਵਿੱਚ ਰਣਵੀਰ ਸਿੰਘ ਪਿਤਾ ਬਣਨ ਦਾ ਆਪਣਾ ਅਨੁਭਵ ਸਾਂਝਾ ਕਰ ਰਿਹਾ ਹੈ। ਉਸ ਨੂੰ ਕਹਿੰਦੇ ਸੁਣਿਆ ਜਾ ਸਕਦਾ ਹੈ ਕਿ ਹੁਣ ਮੈਂ ਲੰਬੇ ਸਮੇਂ ਤੋਂ ਡੈਡੀ ਡਿਊਟੀ ਤੇ ਹਾਂ। ਇਹ ਮੈਂ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਨ ਲਈ ਤਿਆਰ ਹਾਂ। ਉਹ ਬੇਅੰਤ ਖੁਸ਼ੀ ਜੋ ਮੈਂ ਇਸ ਸਮੇਂ ਅਨੁਭਵ ਕਰ ਰਿਹਾ ਹਾਂ, ਮੈਂ ਚਾਹੁੰਦਾ ਹਾਂ ਕਿ ਮੇਰੇ ਕੋਲ ਇਹ ਬਿਆਨ ਕਰਨ ਲਈ ਸ਼ਬਦ ਹੋਣ, ਪਰ ਕਿਸੇ ਵੀ ਭਾਸ਼ਾ ਵਿੱਚ ਅਜਿਹੇ ਸ਼ਬਦ ਨਹੀਂ ਹਨ ਜੋ ਇਸ ਖੁਸ਼ੀ ਨੂੰ ਬਿਆਨ ਕਰ ਸਕਣ। ਫਿਲਮ ਤਿਰਾਸੀ ਦੇ ਅਦਾਕਾਰ ਨੇ ਆਪਣੀ ਪਤਨੀ ਅਤੇ ਅਦਾਕਾਰਾ ਦੀਪਿਕਾ ਪਾਦੂਕੋਨ ਬਾਰੇ ਵੀ ਗੱਲਬਾਤ ਕੀਤੀ। ਉਸਨੇ ਕਿਹਾ, ਜਦੋਂ ਤੁਸੀਂ ਉਦਾਸੀ ਮਹਿਸੂਸ ਕਰਦੇ ਹੋ ਤਾਂ ਇਸ ਨੂੰ ਕਿਸੇ ਨਾਲ ਸਾਂਝਾ ਕਰਦੇ ਹੋ ਤਾਂ ਇਹ ਘਟ ਜਾਂਦੀ ਹੈ। ਜਦੋਂ ਤੁਸੀਂ ਖੁਸ਼ੀ ਦਾ ਤਜਰਬਾ ਸਾਂਝੇ ਕਰਦੇ ਹੋ ਤਾਂ ਇਹ ਦੁੱਗਣੀ ਹੋ ਜਾਂਦੀ ਹੈ। ਇਹ ਜਾਦੂ ਵਰਗਾ ਹੈ। ਜ਼ਿਕਰਯੋਗ ਹੈ ਕਿ ਰਣਵੀਰ ਅਤੇ ਦੀਪਿਕਾ ਨੂੰ ਰਾਮਲੀਲਾ, ਬਾਜੀਰਾਓ ਮਸਤਾਨੀ ਅਤੇ ਤਿਰਾਸੀ ਵਰਗੀਆਂ ਫਿਲਮਾਂ ਵਿੱਚ ਸ਼ਾਨਦਾਰ ਕੰਮ ਲਈ ਜਾਣਿਆ ਜਾਂਦਾ ਹੈ। ਫਿਲਮਸਾਜ਼ ਕਰਨ ਜੌਹਰ ਨੇ ਆਪਣੇ ਪ੍ਰੋਡਕਸ਼ਨ ਹਾਊਸ ਹੋਮ ਪ੍ਰੋਡਕਸ਼ਨ ਵੱਲੋਂ ਫਿਲਮ ਕੱਲ੍ਹ ਹੋ ਨਾ ਕੱਲ੍ਹ ਦੇ ਮੁੜ ਰਿਲੀਜ਼ ਹੋਣ ਸੰਬੰਧੀ ਪੋਸਟਰ ਸਾਂਝਾ ਕੀਤਾ ਹੈ। ਕਰਨ ਜੌਹਰ ਨੇ ਇੰਸਟਾਗ੍ਰਾਮ ਤੇ ਪੋਸਟਰ ਸਾਂਝਾ ਕਰਦਿਆਂ ਇੱਕੀ ਸਾਲਾਂ ਬਾਅਦ ਲੋਕਾਂ ਵੱਲੋਂ ਫਿਲਮ ਵਿੱਚ ਦਿਖਾਈ ਦਿਲਚਸਪੀ ਲਈ ਧੰਨਵਾਦ ਕੀਤਾ।
ਕਰਨ ਜੌਹਰ ਦਾ ਕਹਿਣਾ ਹੈ ਕਿ ਇੱਕੀ ਸਾਲਾਂ ਬਾਅਦ ਵੀ ਸਾਡੀ ਫਿਲਮ ਦੇ ਫੁੱਲ ਸ਼ੋਅ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ। ਸਿਨੇਮਾ ਘਰਾਂ ਵਿੱਚ ਦਰਸ਼ਕਾਂ ਨੂੰ ਨੱਚਦੇ ਅਤੇ ਫਿਲਮ ਦੇ ਡਾਇਲਾਗ ਦੁਹਰਾਉਂਦੇ ਦੇਖਣਾ ਬਹੁਤ ਹੀ ਖੁਸ਼ੀ ਭਰਿਆ ਹੁੰਦਾ ਹੈ। ਕੱਲ੍ਹ ਹੋ ਨਾ ਹੋ ਨੂੰ ਹਿੰਦੀ ਸਿਨੇਮਾ ਵਿੱਚ ਮੀਲ ਪੱਥਰ ਮੰਨਿਆ ਜਾਂਦਾ ਹੈ। ਫਿਲਮ ਨੂੰ ਇਸ ਦੇ ਸੰਗੀਤ, ਸ਼ੈਲੀ, ਬਿਰਤਾਂਤ ਅਤੇ ਪਾਤਰਾਂ ਦੀ ਗਤੀਸ਼ੀਲਤਾ ਕਾਰਨ ਸਿਨੇਮੇ ਦਾ ਅਹਿਮ ਹਿੱਸਾ ਕਿਹਾ ਜਾ ਸਕਦਾ ਹੈ। ਦਿਲਚਸਪ ਗੱਲ ਇਹ ਹੈ ਕਿ ਨੈਣਾ ਦੀ ਭੂਮਿਕਾ ਲਈ ਪ੍ਰੀਤੀ ਜ਼ਿੰਟਾ ਪਹਿਲੀ ਪਸੰਦ ਨਹੀਂ ਸੀ। ਅਸਲ ਵਿੱਚ ਕਰਨ ਜੌਹਰ ਫਿਲਮ ਲਈ ਕਰੀਨਾ ਕਪੂਰ ਕੋਲ ਗਏ ਸਨ, ਜਿਸ ਨੇ ਕੁਨਾਲ ਕਪੂਰ ਵੱਲੋਂ ਨਿਰਦੇਸ਼ਿਤ ਮੁਝਸੇ ਦੋਸਤੀ ਕਰੋ ਦੇ ਰੂਪ ਵਿੱਚ ਇੱਕ ਵੱਡੀ ਫਲਾਪ ਦਿੱਤੀ ਸੀ। ਕਰਨ ਦੀ ਪੁਸਤਕ ਅਨਸੂਟੇਬਲ ਬੁਆਏ ਅਨੁਸਾਰ ਕਰਨ ਨੇ ਆਪਣੇ ਪਿਤਾ ਜਸ ਜੌਹਰ ਨੂੰ ਖਾਸ ਤੌਰ ਤੇ ਸਾਰੀ ਗੱਲਬਾਤ ਤੋਂ ਪਰੇ ਰਹਿਣ ਲਈ ਕਿਹਾ ਸੀ, ਤਾਂ ਜੋ ਉਹ ਕਰੀਨਾ ਕਪੂਰ ਨੂੰ ਕਿਫਾਇਤੀ ਬਜਟ ਤੇ ਮਨਾ ਸਕੇ। ਇਹ ਚਰਚਾ ਪੈਸਿਆਂ ਦੇ ਆਲੇ-ਦੁਆਲੇ ਬਿਨਾਂ ਕਿਸੇ ਸਿੱਟੇ ਤੇ ਪੁੱਜਿਆਂ ਖਤਮ ਹੋ ਗਈ ਅਤੇ ਕਰਨ ਨੇ ਪ੍ਰੀਤੀ ਜ਼ਿੰਟਾ ਨੂੰ ਫਿਲਮ ਦੀ ਪੇਸ਼ਕਸ਼ ਕੀਤੀ ਸੀ ਅਤੇ ਇਹ ਫਿਲਮ ਸੁਪਰ ਡੁਪਰ ਹਿੱਟ ਰਹੀ। ਟੀਵੀ ਚੈਨਲ ਦੇ ਚੱਲਦੇ ਮਨੋਰੰਜਨ ਸ਼ੋਅ ਦਾ ਕਪਿਲ ਸ਼ਰਮਾ ਸ਼ੋਅ ਵਿੱਚ ਨਵਜੋਤ ਸਿੰਘ ਸਿੱਧੂ ਵਾਪਸ ਆ ਗਏ ਹਨ। ਇਹ ਖੁਲਾਸਾ ਸਿੱਧੂ ਨੇ ਖੁਦ ਆਪਣੇ ਅਧਿਕਾਰਤ ਸੋਸ਼ਲ ਮੀਡੀਆ ਪੇਜ ਤੇ ਦਾ ਹੋਮ ਰਨ ਦੇ ਉਪ ਸਿਰਲੇਖ ਨਾਲ ਵੀਡੀਓ ਸਾਂਝੀ ਕਰਕੇ ਕੀਤਾ ਹੈ, ਜਿਸ ਤੋਂ ਉਹਨਾਂ ਦੀ ਮਨੋਰੰਜਨ ਸ਼ੋਅ ਵਿੱਚ ਵਾਪਸੀ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ, ਪਰ ਅਜਿਹਾ ਨਹੀਂ ਹੈ। ਇਸ ਐਪੀਸੋਡ ਵਿੱਚ ਇਹ ਪ੍ਰਭਾਵ ਦਿੱਤਾ ਗਿਆ ਹੈ ਕਿ ਸਿੱਧੂ ਅਦਾਕਾਰਾ ਅਰਚਨਾ ਪੂਰਨ ਸਿੰਘ ਦੀ ਕੁਰਸੀ ਤੇ ਬੈਠਣ ਲਈ ਆ ਰਹੇ ਹਨ। ਅਰਚਨਾ ਵੀ ਕਪਿਲ ਸ਼ਰਮਾ ਨੂੰ ਸਿੱਧੂ ਦੇ ਕੁਰਸੀ ਤੇ ਵਿਰਾਜਮਾਨ ਹੋਣ ਦੀ ਸ਼ਿਕਾਇਤ ਕਰਦੀ ਨਜ਼ਰ ਆਈ ਹੈ। ਪਰ ਇਹ ਮਜ਼ਾਕ ਉਦੋਂ ਖਤਮ ਹੋ ਗਿਆ ਜਦੋਂ ਸਿੱਧੂ ਦੀ ਪਤਨੀ ਅਤੇ ਕ੍ਰਿਕਟਰ ਹਰਭਜਨ ਸਿੰਘ ਅਤੇ ਉਹਨਾਂ ਦੀ ਪਤਨੀ ਗੀਤਾ ਬਸਰਾ ਵੀ ਕੈਮਰੇ ਤੇ ਦਿਖਾਈ ਦਿੱਤੇ। ਇਸ ਤੋਂ ਸਪਸ਼ਟ ਹੋ ਗਿਆ ਹੈ ਕਿ ਉਹ ਖਾਸ ਐਪੀਸੋਡ ਦੇ ਮਹਿਮਾਨ ਸਨ। ਜ਼ਿਕਰਯੋਗ ਹੈ ਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਆਪ ਦੀ ਜੀਵਨ ਜੋਤ ਕੌਰ ਤੋਂ ਹਾਰਨ ਮਗਰੋਂ ਨਵਜੋਤ ਸਿੰਘ ਸਿੱਧੂ ਨੇ ਆਈ ਪੀ ਐਲ ਕ੍ਰਿਕਟ ਟੂਰਨਾਮੈਂਟ ਦੀ ਕਮੈਂਟਰੀ ਵੱਲ ਜ਼ਿਆਦਾ ਧਿਆਨ ਦਿੱਤਾ ਹੈ। ਕਾਂਗਰਸ ਦੀ ਸਟਾਰ ਪ੍ਰਚਾਰਕਾਂ ਦੀ ਸੂਚੀ ਵਿੱਚ ਹੋਣ ਦੇ ਬਾਵਜੂਦ ਉਹਨਾਂ ਨੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਪਾਰਟੀ ਲਈ ਪ੍ਰਚਾਰ ਨਹੀਂ ਕੀਤਾ। ਬਾਲੀਵੁੱਡ ਸੁਪਰਸਟਾਰ ਅਜੇ ਦੇਵਗਨ ਅਤੇ ਆਮੀਰ ਖਾਨ ਨੇ ਇੱਕ ਵਾਰ ਫਿਰ ਇਕੱਠੇ ਕੰਮ ਕਰਨ ਦੀ ਇੱਛਾ ਪ੍ਰਗਟ ਕੀਤੀ ਹੈ। ਉਹ ਉੱਨੀ ਸੌ ਸਤਾਨਵੇਂ ਵਿੱਚ ਆਈ ਫਿਲਮ ਇਸ਼ਕ ਵਿੱਚ ਇਕੱਠੇ ਦਿਖਾਈ ਦਿੱਤੇ ਸਨ। ਇਹ ਫਿਲਮ ਸੁਪਰ ਹਿੱਟ ਰਹੀ ਸੀ। ਦੋਵੇਂ ਕਲਾਕਾਰ ਲੰਘੀ ਸ਼ਾਮ ਤੇਰਾ ਯਾਰ ਹੂੰ ਮੈਂ ਦੇ ਮਹੂਰਤ ਮੌਕੇ ਇਕੱਠੇ ਹੋਏ। ਇਹ ਫਿਲਮ ਨਿਰਮਾਤਾ ਇੰਦਰ ਕੁਮਾਰ ਦੇ ਪੁੱਤਰ ਅਮਨ ਦੀ ਨਿਰਮਾਤਾ ਵਜੋਂ ਪਲੇਠੀ ਫਿਲਮ ਹੈ। ਇਸ ਮੌਕੇ ਆਮੀਰ ਖਾਨ ਦਾ ਕਹਿਣਾ ਹੈ ਕਿ ਜਦੋਂ ਵੀ ਉਹ ਅਜੇ ਨੂੰ ਮਿਲਦਾ ਹੈ ਤਾਂ ਖੁਸ਼ੀ ਮਹਿਸੂਸ ਹੁੰਦੀ ਹੈ। ਉਸ ਨੂੰ ਅਜੇ ਪਸੰਦ ਹੈ। ਦੇਵਗਨ ਦਾ ਕਹਿਣਾ ਹੈ ਕਿ ਉਸ ਨੇ ਫਿਲਮ ਇਸ਼ਕ ਵਿੱਚ ਦੰਗਲ ਦੇ ਅਭਿਨੇਤਾ ਨਾਲ ਕੰਮ ਕਰਕੇ ਬਹੁਤ ਸਮਾਂ ਵਧੀਆ ਬਿਤਾਇਆ ਹੈ। ਉਸ ਨੇ ਕਿਹਾ ਕਿ ਸਾਨੂੰ ਇਸ਼ਕ ਦੇ ਸੈੱਟ ਤੇ ਬਹੁਤ ਮਜ਼ਾ ਆਇਆ। ਸਾਨੂੰ ਇੱਕ ਹੋਰ ਫਿਲਮ ਵਿੱਚ ਇਕੱਠਿਆਂ ਕੰਮ ਕਰਨਾ ਚਾਹੀਦਾ ਹੈ। ਇਸ ਮੌਕੇ ਤੇ ਆਮੀਰ ਖਾਨ ਦਾ ਕਹਿਣਾ ਹੈ ਕਿ ਹਾਂ, ਸਾਨੂੰ ਅਜਿਹਾ ਕਰਨਾ ਚਾਹੀਦਾ ਹੈ। ਇਸ ਮੌਕੇ ਆਮੀਰ ਖਾਨ ਨੇ ਇਹ ਵੀ ਦੱਸਿਆ ਕਿ ਇਸ਼ਕ ਦੀ ਸ਼ੂਟਿੰਗ ਦੌਰਾਨ ਜਦੋਂ ਚਿੰਪੈਂਜੀ ਨੇ ਉਸ ਤੇ ਹਮਲਾ ਕਰ ਦਿੱਤਾ ਤਾਂ ਅਜੇ ਦੇਵਗਨ ਨੇ ਹੀ ਉਸ ਨੂੰ ਬਚਾਇਆ ਸੀ।
ਆਮੀਰ ਖਾਨ ਦਾ ਕਹਿਣਾ ਹੈ ਕਿ ਉਹ ਜਲਦ ਹੀ ਇੱਕ ਵੱਡੇ ਪ੍ਰੋਜੈਕਟ ਦੇ ਵਿੱਚ ਦੋਵੇਂ ਇਕੱਠੇ ਨਜ਼ਰ ਆਉਣਗੇ। ਅਦਾਕਾਰ ਅਕਸ਼ੇ ਕੁਮਾਰ ਦਾ ਕਹਿਣਾ ਹੈ ਕਿ ਉਸ ਨੂੰ ਫਿਲਮ ਭਾਗ ਮਿਲਖਾ ਭਾਗ ਵਿੱਚ ਕੰਮ ਨਾ ਕਰਨ ਦਾ ਬਹੁਤ ਅਫਸੋਸ ਹੈ। ਇੱਕ ਪੁਰਾਣੀ ਵੀਡੀਓ ਵਿੱਚ ਅਦਾਕਾਰ ਵਿੱਕੀ ਕੌਸ਼ਲ ਅਕਸ਼ੇ ਕੁਮਾਰ ਨੂੰ ਪੰਜਾਬੀ ਵਿੱਚ ਪੁੱਛ ਰਿਹਾ ਕਿ ਅਜਿਹੀ ਕਿਹੜੀ ਫਿਲਮ ਹੈ ਜਿਸ ਵਿੱਚ ਉਹਨਾਂ ਨੂੰ ਨਾ ਦੇਖਣ ਦਾ ਅਫਸੋਸ ਹੈ। ਇਸ ਮੌਕੇ ਤੇ ਅਕਸ਼ੇ ਕੁਮਾਰ ਦਾ ਕਹਿਣਾ ਹੈ ਕਿ ਭਾਗ ਮਿਲਖਾ ਭਾਗ ਅਜਿਹੀ ਫਿਲਮ ਹੈ ਜੋ ਉਸਨੇ ਅਜੇ ਤੱਕ ਨਹੀਂ ਦੇਖੀ ਅਤੇ ਉਸ ਵਿੱਚ ਕੰਮ ਨਾ ਕਰਨ ਦਾ ਉਸ ਨੂੰ ਦੁੱਖ ਹੈ। ਮੈਨੂੰ ਇਸ ਫਿਲਮ ਦੀ ਪੇਸ਼ਕਸ਼ ਹੋਈ ਸੀ, ਪਰ ਮੈਂ Once Upon a Time in Mumbai ਦੁਬਾਰਾ ਦੀ ਚੋਣ ਕੀਤੀ। ਉਹ ਇਹ ਫਿਲਮ ਹੈ ਜਿਸ ਵਿੱਚ ਕੰਮ ਨਾ ਕਰਨ ਦੇ ਨਾਲ-ਨਾਲ ਇਸ ਨੂੰ ਨਾ ਦੇਖਣਾ ਵੀ ਮੈਂ ਖੁਦ ਨੂੰ ਦੋਸ਼ੀ ਮੰਨਦਾ ਹਾਂ। ਫਿਲਮ ਵਿੱਚ ਅਦਾਕਾਰ ਤੇ ਨਿਰਦੇਸ਼ਕ ਫਰਹਾਨ ਅਖਤਰ ਨੇ ਮਿਲਖਾ ਸਿੰਘ ਦੀ ਭੂਮਿਕਾ ਨਿਭਾਈ ਸੀ, ਜੋ ਕਾਫੀ ਹਿੱਟ ਰਹੀ। ਅਕਸ਼ੇ ਕੁਮਾਰ ਹੁਣ ਜੋਲੀ ਐਲ ਐਲ ਬੀ ਭਾਗ ਤਿੰਨ ਵਿੱਚ ਅਤੇ ਹਾਊਸਫੁੱਲ ਪੰਜ ਵਿੱਚ ਨਜ਼ਰ ਆਵੇਗਾ। ਦੇਸ਼ ਦੁਆਬਾ' ਟੀ ਵੀ ਤੇ ਬਾਲੀਵੁੱਡ ਬੁਲੇਟਿਨ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।